ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਪੂਰਬੀ ਮਹੱਲਾ ਪੰਜਵਾਂ। ਮੇਰੇ ਮਨ ਗੁਰ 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 ਸਦ ਕਰੀਐ, ਰਤਨ ਜਨਮ ਸਫਲ ਗੁਰ ਕੀਆ। ਦਰਸ਼ਨ ਕਉ ਬਲਿਹਰੀਐ। ਰਹਾਉ। ਜੇਤੇ ਸਾਸ ਗ੍ਰਾਸ ਮਨੁ ਲੇਤਾ, ਤੇਤੇ ਹੀ ਗੁਣ ਗਾਈਐ। ਜੋ ਹੋਏ ਦਇਆਲੁ ਸਤਿਗੁਰ ਆਪਣਾ, ਤਾ ਇਹ ਮਤਿ ਬੁੱਧਿ ਪਾਈਐ। ਮੇਰੇ ਮਨ ਨਾਮ ਲਏ ਜਮ ਬੰਧ ਤੇ ਛੂਟ ਹੈ, ਸਰਬ ਸੁਖਾ ਸੁਖ ਪਾਈਐ। ਸੇਵੇ ਸੁਆਮੀ ਸਤਿਗੁਰ ਦਾਤਾ, ਮਨ ਬੰਛਤ ਫਲ ਆਈਐ। ਨਾਮ ਇਸ਼ਟ ਮੀਤ ਸੁਤ ਕਰਤਾ, ਮਨ ਸੰਗ ਤੁਹਾਰੈ ਚਾਲੈ। ਕਰੇ ਸੇਵਾ ਸਤਿਗੁਰ ਆਪਣੇ ਕੀ, ਗੁਰ ਤੇ ਪਾਈਐ ਪਾਲੈ। ਗੁਰ ਕਿਰਪਾਲ ਕਿਰਪਾ ਪ੍ਰਭ ਧਾਰੀ, ਬਿਨਸੇ ਸਰਬ ਅੰਦੇਸਾ। ਨਾਨਕ ਸੁਖ ਪਾਇਆ ਹਰਿ kirtan, ਮਿਟਿਓ ਸਗਲ ਕਲੇਸਾ। ਰਾਗ ਗਉੜੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ। ਰਹਾਉ। ਕੋਟਿ ਜੋਰੇ ਲਾਖ ਕਰੋਰੇ ਮਨੁ ਨ ਹੋਰੇ, ਪਰੈ ਪਰੈ ਹੀ ਕਉ ਲੁਝੀ ਹੈ।
ਸੁੰਦਰ ਨਾਰੀ ਅਨੇਕ ਪ੍ਰਕਾਰੀ, ਪਰ ਗ੍ਰਹਿ ਬਿਕਾਰੀ। ਬੁਰਾ ਭਲਾ ਨਹੀਂ ਸੁਝੀ ਹੈ। ਅਨੇਕ ਬੰਧਨ ਮਾਇਆ, ਭਰਮਤੁ ਭਰਮਾਇਆ। ਗੁਣ ਨਿਧਿ ਨਹੀਂ ਗਾਇਆ, ਮਨ ਬਿਖੈ ਹੀ ਮਹਿ ਲੁਝੀ ਹੈ। ਜਾ ਕਉ ਰੇ ਕਿਰਪਾ ਕਰੈ, ਜੀਵਤ ਸੋਈ ਮਰੈ। ਸਾਧ ਸੰਗੇ ਮਾਇਆ ਤਰੈ, ਨਾਨਕ ਸੋ ਜਨ ਦਰ ਹਰਿ ਸਿਝੀ ਹੈ। ਗਉੜੀ ਮਹੱਲਾ ਪੰਜਵਾਂ। ਸਭ ਹੂ ਕੋ ਰਸ ਹਰਿ ਹੋ। ਰਹਾਉ। ਕਾਹੂ ਜੋਗ ਕਾਹੂ ਭੋਗ, ਕਾਹੂ ਗਿਆਨ ਕਾਹੂ ਧਿਆਨ, ਕਾਹੂ ਹੋ ਡੰਡ ਧਰਿ ਹੋ। ਕਾਹੂ ਜਾਪ ਕਾਹੂ ਤਾਪ, ਕਾਹੂ ਪੂਜਾ ਹੋਮ ਨੇਮ, ਕਾਹੂ ਹੋ ਗਾਨ ਕਰਿ ਹੋ। ਕਾਹੂ ਤੀਰ ਕਾਹੂ ਨੀਰ, ਕਾਹੂ ਵੇਦ ਵਿਚਾਰ, ਨਾਨਕਾ ਭਗਤਿ ਪ੍ਰਿਯ ਹੋ। ਗਉੜੀ ਮਹੱਲਾ ਪੰਜਵਾਂ। ਗੁਣ ਕੀਰਤੇ ਨਿਧਿ ਮੋਰੀ। ਰਹਾਉ। ਤੂੰ ਹੀ ਰਸ ਤੂੰ ਹੀ ਜਸ, ਤੂੰ ਹੀ ਰੂਪ ਤੂੰ ਹੀ ਰੰਗ, ਆਸ ਓਟ ਪ੍ਰਭ ਤੋਰੀ। ਤੂੰ ਹੀ ਮਾਨ ਤੂੰ ਹੀ ਧਾਨ, ਤੂੰ ਹੀ ਪਤਿ ਤੂੰ ਹੀ ਪ੍ਰਾਨ, ਗੁਰ ਤੂਟੀ ਲੈ ਜੋਰੀ।
ਤੂੰ ਹੀ ਗ੍ਰਹਿ ਤੂੰ ਹੀ ਬਾਨੇ, ਤੂੰ ਹੀ ਗਾਉ ਤੂੰ ਹੀ ਸੋਨੇ, ਹੈ ਨਾਨਕ ਨੇਰ ਨੇਰੀ। ਗਉੜੀ ਮਹੱਲਾ ਪੰਜਵਾਂ। ਮਾਤੋ ਹਰ ਰੰਗੇ ਮਾਤੋ। ਰਹਾਉ। ਉਹੀ ਪੀਓ ਉਹੀ ਖੀਓ, ਗੁਰ ਹੈ ਦਿਓ ਦਾਨੁ ਕੀਓ। ਵਾਹੂ ਸਿਓ ਮਨ ਰਾਤੋ। ਉਹੀ ਭਾਠੀ ਉਹੀ ਪੋਚਾ, ਉਹੀ ਪਿਆਰੋ ਉਹੀ ਰੁਚਾ, ਮਨੇ ਉਹ ਸੁਖ ਜਾਤੋ। ਸਹਜ ਕੇਲ ਆਨੰਦ ਖੇਲ, ਰਹੇ ਫੇਰ ਭਏ ਮੇਲ, ਨਾਨਕ ਗੁਰ ਸਬਦ ਪਰਾਤੋ। ਰਾਗ ਗਉੜੀ ਮਾਲਵਾ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰਿ ਨਾਮ ਲੇਹੁ ਮੀਤਾ ਲੇਹੁ, ਆਗੈ ਬਿਖਮ ਪੰਥ ਪੈਆਨ। ਰਹਾਉ। ਸੇਵਤ ਸੇਵਤ ਸਦਾ ਸੇਵੇ, ਤੇਰੇ ਸੰਗੇ ਵਸਤੂ ਹੈ ਕਾਲੋ। ਕਰ ਸੇਵਾ ਤੂੰ ਸਾਧ ਕੀ, ਹੋ ਕਾਟੀਐ ਜਮ ਜਾਲ। ਹੋਮ ਜਗ ਤੀਰਥ ਕੀਏ, ਵਿੱਚ ਹਉਮੈ ਬਧੇ ਬਿਕਾਰ। ਨਰਕ ਸੁਰਗ ਦੁਇ ਪੁੰਚਨਾ, ਹੋਏ ਬਹਰੇ ਬਹਰੇ ਅਵਤਾਰ। ਸਿਵਪੁਰੀ ਬ੍ਰਹਮ ਇੰਦਰਪੁਰੀ, ਨਿਹਚਲੋ ਕੋ ਥਾਉ ਨਾਹਿ। ਬਿਨੁ ਹਰਿ ਸੇਵਾ ਸੁਖ ਨਹੀਂ, ਹੋ ਸਾਕਤ ਆਵਹਿ ਜਾਹੇ। ਜੈਸੋ ਗੁਰ ਉਪਦੇਸਿਆ, ਮੈਂ ਤੈਸੋ ਕਹਿਆ ਪੁਕਾਰੇ। ਨਾਨਕ ਕਹੈ ਸੁਨ ਰੇ ਮਨਾ, ਕਰ kirtan ਹੋਏ ਉਧਾਰ। ਰਾਗ ਗਉੜੀ ਮਾਲਾ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪਾਇਓ ਬਾਲ ਬੁੱਧੇ ਸੁਖ ਰੇ, ਹਰਖ ਸੋਗ ਹਾਨਿ ਮਿਰਤੁ ਦੂਖ ਸੁਖ ਚੇਤੇ ਸਮਸਰੇ ਗੁਰ ਮਿਲੇ। ਰਹਾਉ। ਜਾਉ ਲਉ ਹਉ ਕਿਛੂ ਸੋਚੋ ਚਿਤਵਾਉ, ਤਉ ਲਉ ਦੁਖ ਨੂੰ ਪਰੇ। ਜੋ ਕਿਰਪਾਲ ਗੁਰ ਪੂਰਾ ਭੇਟਿਆ, ਤਉ ਆਨੰਦ ਸਹਜੇ। ਜੇਤੀ ਸਿਆਣਪ ਕਰਮ ਹਉ ਕੀਏ, ਤੇਤੇ ਬੰਧ ਪਰੇ। ਜਾਉ ਸਾਧੂ ਕਰ ਮਸਤਕ ਧਰਿਓ, ਤਬ ਹਮ ਮੁਕਤ ਭਏ। ਜਾਉ ਲਉ ਮੇਰੋ ਮੇਰੋ ਕਰਤੋ, ਤਉ ਲਉ ਵੇਖੋ ਘੇਰੇ। ਮਨੁ ਤਨ ਬੁੱਧੇ ਅਰਪੀ ਠਾਕੁਰ ਕਉ, ਤਬ ਹਮ ਸਹਜੇ ਸੋਏ। ਜਾਉ ਲਉ ਪੋਟ ਉਠਾਈ ਚੱਲਿਆ, ਤਉ ਲਉ ਡਾਨ ਭਰੇ। ਪੋਟ ਡਾਰੇ ਗੁਰ ਪੂਰਾ ਮਿਲਿਆ, ਤਉ ਨਾਨਕ ਨਿਰਭਏ। ਗਉੜੀ ਮਾਲਾ ਮਹੱਲਾ ਪੰਜਵਾਂ। ਭਵਨ ਤਿਆਗਿਓ ਰੀ ਤਿਆਗਿਓ, ਤਿਆਗਿਓ ਮੈਂ ਗੁਰ ਮੇਲੇ ਤਿਆਗਿਓ। ਸਰਬ ਸੂਖ ਆਨੰਦ ਮੰਗਲ ਰਸ, ਮਾਨੇ ਗੋਬਿੰਦੈ ਆਗਿਓ।
ਰਹਾਉ। ਮਾਨੁ ਅਭਿਮਾਨੁ ਦੋਊ ਸਮਾਨੇ, ਮਸਤਕ ਉਡਾਰੇ ਗੁਰ ਭਾਗਿਓ। ਸੰਪਤ ਹਰਖ ਨ ਆਪਤ ਦੁਖਾ, ਰੰਗ ਠਾਕੁਰੈ ਲਾਗਿਓ। ਬਾਸ ਬਾਸਰੀ ਏਕੈ ਸੁਆਮੀ, ਉਦਿਆਨ ਦ੍ਰਿਸ਼ਟਾਗਿਓ। ਨਿਰਭਉ ਭਏ ਸੰਤ ਬ੍ਰਹਮ ਉਡਾਰਿਓ, ਪੂਰਨ ਸਰਬਾਗਿਓ। ਜੋ ਕਿਛੁ ਕਰਤੈ ਕਾਰਣ ਕੀਨੋ, ਮਾਨੇ ਬੁਰੋ ਨ ਲਾਗਿਓ। ਸਾਧ ਸੰਗਤ ਪ੍ਰਸਾਦੇ ਸੰਤਨ ਕੈ, ਸੋਇਓ ਮਨੁ ਜਾਗਿਓ। ਜਨ ਨਾਨਕ ਓੜੇ ਤੁਹਾਰੀ ਪਰਿਓ, ਆਇਓ ਸਰਣਾਗਿਓ। ਨਾਮ ਰੰਗ ਸਹਜ ਰਸ ਮਾਣੇ, ਫੇਰ ਦੁਖ ਨ ਲਾਗਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।